ਟਰੱਕਾਂ ਵਾਲੀ ਗੱਲ ਸੁਣਾਉਣਾ ਮੈਂ। ਇੱਕ ਤਾਂ ਜਦੋਂ ਬੰਦਾ ਟਰੱਕ ਵਾਲਾ ਡਾਊਨ ਚੱਲਦਾ ਹੈ ਜਾਂ ਉਹਦੀਆਂ ਕਿਸ਼ਤਾਂ ਟੁੱਟਦੀਆਂ, ਉਦੋਂ ਉਹ ਬਹੁਤ ਹੱਥ ਪਲੱਤੇ ਮਾਰਦਾ ਹੈ। ਸਾਡਾ ਨਾ ਮਿੱਤਰ ਸੀ, ਉਹਦੀਆਂ ਕਿਸ਼ਤਾਂ ਡਾਊਨ ਹੋ ਗਈਆਂ ਤੇ ਉਹਨੇ ਪਿਆਜ਼ ਭਰ ਲਿਆ ਭੌ ਨਗਰ, ਤੇ ਸਾਡੇ ਯਾਰ ਦੀ ਟਰਾਂਸਪੋਰਟ, ਤੇ ਅਸੀਂ ਹੀ ਉਹਨੂੰ ਕਤੈਤ ਦਿੱਤੀ ਬੱਬਾ, ਅਸੀਂ ਕਤੈਤ ਦੇਤੀ ਵੀ ਤੂੰ ਆਏਂ ਨਹੀਂ ਆਏਂ ਕਰ, ਕਿਉਂਕਿ ਆਪਾਂ ਬੇਪਰਵਾਹ ਹੁੰਦੇ ਸੀ, ਨਾ ਕਿਸ਼ਤ ਟੁੱਟੀ ਦੀ ਖੁਸ਼ੀ ਜੀ ਹੁੰਦੀ ਸੀ, ਨਾ ਭਰੀ ਦੀ ਹੁੰਦੀ ਸੀ, ਤੇ ਬਸ ਨਾ ਗਮ ਨਾ ਖੁਸ਼ੀ, ਮਸਤ ਰਹਿੰਦੇ ਸੀ, ਮਸਤ ਮੌਲੇ ਸੀ ਪਹਿਲਾਂ ਤੋਂ। ਉਹ ਕਹਿੰਦਾ ਯਾਰ ਹੁਣ ਮੈਂ ਕੀ ਕਰੂੰ ਫਲਾਨਾ, ਉਹਦਾ ਪਿਆਜ਼ ਭਰਿਆ। ਮੈਂ ਕਿਹਾ ਤੇਰਾ ਪਿਆਜ਼ ਵੇਚ ਦਿੰਨੇ ਆਪਾਂ। ਤੇ ਕਹਿੰਦਾ ਮਗਰੋਂ ਮੈਂ ਕੀ ਕਰੂੰਗਾ? ਮੈਂ ਕਿਹਾ ਹੁਣ ਵੀ ਡੱਕਾ ਨਹੀਂ ਦਿੰਦੇ, ਮੰਨੇ ਫਿਰ ਸੰਤਾਂ ਨੂੰ? ਕਹਿੰਦਾ ਮੰਨੂ। ਮੈਂ ਕਿਹਾ ਆ ਜਾ। ਮਾਲ ਕਿੱਥੋਂ ਦਾ? ਮਾਲ ਪੰਜਾਬ ਦਾ ਹੀ ਸੀ, ਹੁਣ ਵਪਾਰੀ ਦਾ ਨਾਂ ਨਹੀਂ ਲੈਣਾ ਕਿਉਂਕਿ ਉਹਦਾ ਰਾਜੀਨਾਮਾ ਹੋ ਗਿਆ ਸੀ, ਹੈਨਾ। ਮੈਂ ਵੀ ਚੱਲ ਉਸੇ ਸ਼ਹਿਰ ਲੈ ਕੇ ਗੱਡੀ, ਨੰਬਰ ਪਲੇਟਾਂ ਚੇਂਜ ਕਰਤੀਆਂ, ਨੰਬਰ ਹੋਰ ਲਾਤਾ। ਤੇ ਪਿਆਜ਼ ਦਾ ਰੇਟ ਤਾਂ ਉਦੋਂ ਥੋੜਾ ਹੀ ਹੁੰਦਾ ਸੀ, ਪਿਆਜ਼ ਜਾਣੀ ਇੰਨਾ ਕੁ ਹੀ ਹੁੰਦਾ ਸੀਗਾ ਵੀ ਜਾਣੀ ਮੇਰੇ ਹਿਸਾਬ ਨਾਲ 1.5 ਕੁ ਲੱਖ ਦਾ ਹੁੰਦਾ ਹੋਊ, 1.5 1.75 ਲੱਖ ਦਾ ਗੱਡੀ 'ਚ 10 ਟਾਇਰੀਆਂ ਗੱਡੀਆਂ ਹੁੰਦੀਆਂ ਸੀ। ਪਿਆਜ਼ ਲੈ ਕੇ ਜਦੋਂ ਉੱਥੇ ਉੱਠ ਕੇ ਨੰਬਰ ਪਲੇਟਾਂ ਚੇਂਜ ਕਰਕੇ ਤੇ ਉਸੇ ਵਪਾਰੀ ਕੋਲੇ ਚਲੇ ਗਏ। ਮੈਂ ਗਿਆ, ਮੈਂ ਕਿਹਾ ਜੀ ਪਿਆਜ਼ ਦਾ ਟਰੱਕ ਵੇਚ। ਉਹ ਕਹਿੰਦਾ ਪਿਆਜ਼ ਕਿਹੜਾ? ਮੈਂ ਕਿਹਾ ਪੂਰਾ ਘੈਂਟ ਹੈ। ਤੇ ਉਹ ਕਹਿੰਦਾ ਸਾਡਾ ਰੇਟ ਹੋ ਗਿਆ ਤੈਅ ਉਹਦੇ ਨਾਲ, ਲਿਆ ਕੇ ਲਾਹ ਤੀਆਂ ਤਰਪਾਲਾਂ। ਕਹਿੰਦਾ ਚੋਰੀ ਦਾ ਤਾਂ ਨਹੀਂ? ਮੈਂ ਕਿਹਾ ਨਾ ਨਾ, ਤੈਨੂੰ ਕੀ, ਮੈਂ ਕਿਹਾ ਅਸੀਂ ਤੈਨੂੰ ਪਿਆਜ਼ ਵੇਚਤਾ, ਚਾਹੇ ਚੋਰੀ ਦਾ ਚਾਹੇ ਇੱਕ ਨੰਬਰ ਦਾ, ਤੂੰ ਆਵਦੇ ਪੈਸੇ ਦੇ, ਤੂੰ ਫ੍ਰੀ। ਅਸੀਂ ਬਈ ਜਦੋਂ ਪਿਆਜ਼ ਉਹਨਾਂ ਨੇ ਲਾਹ ਲਿਆ, ਪੈਸੇ ਗਿਣ ਲਏ ਸਾਰੇ, ਤੇ ਮੈਂ ਕਿਹਾ ਕੱਢ ਆਪਣੀਆਂ ਨੰਬਰ ਪਲੇਟ। ਉੱਥੇ ਖੜੇ ਦੀਆਂ ਹੀ ਦੂਜੀਆਂ ਕੱਸਤੀਆਂ, ਪੈਸੇ ਲੈ ਕੇ। ਮੈਂ ਕਿਹਾ ਹੁਣ ਤੂੰ ਕਹਿ ਵੀ ਦੇ ਭਾੜਾ। ਉਹ ਕਹਿੰਦਾ ਬਣਾਓ ਜੀ ਪਹੁੰਚ। ਕਹਿੰਦਾ ਕਾਹਦੀ? ਕਹਿੰਦਾ ਚੱਕੋ ਬਿਲਟੀ। ਟਰੱਕ ਕਿੱਥੇ ਆ? ਕਹਿੰਦਾ ਆਹ ਦੇ ਹੁਣ ਤਾਂ ਖਾਲੀ ਕਰਿਆ। ਇਹੀ ਆ। ਮੈਂ ਕਿਵੇਂ ਇਹ ਆ, ਫਲਾਨਾ ਕਿਵੇਂ ਇਹ ਆ, ਇਹ ਤਾਂ ਆਏਂ ਆ। ਮੈਂ ਕਿਹਾ ਫਿਰ ਤੂੰ ਇਹਦਾ ਮਤਲਬ ਤੂੰ ਅਸੀਂ ਦੇਖਣਾ ਹੀ ਸੀ, ਸਾਨੂੰ ਪਹਿਲਾਂ ਵੀ ਪਤਾ ਹੈ ਕਿ ਤੂੰ ਚੋਰੀ ਦਾ ਮਾਲ ਖਰੀਦਦਾ ਹੈ, ਤੂੰ ਚੋਰੀ ਦਾ ਟਰੱਕ ਖਰੀਦਿਆ ਪਿਆਜ਼ਾਂ ਦਾ। ਅਸੀਂ ਪਹਿਲਾਂ SHO ਨੂੰ ਦੱਸ ਕੇ ਆਏ ਆ ਵੀ ਜੇ ਖਰੀਦਿਆ ਤਾਂ ਆਵਾਂਗੇ। ਉਹ ਕਹਿੰਦਾ ਮੇਰੀ ਗੱਲ ਸੁਣੋ, ਇਹ ਗੱਲ ਗਲਤ ਆ। ਗਲਤ ਗੁਲਤ ਕੋਈ ਨਹੀਂ, ਅਸੀਂ ਟਰਾਂਸਪੋਰਟ ਵਾਲੇ ਨੂੰ ਫੋਨ ਮਾਰਿਆ, ਮੈਂ ਕਿਹਾ ਬੰਦਾ ਚੰਗਾ ਤੂੰ, ਸੜੇ ਵੇ ਵਪਾਰੀ ਦੇ ਭੇਜਤਾ ਪਤੰਦਰਾ, ਉੱਤੋਂ ਕਿਰਾਇਆ ਨਹੀਂ ਦਿੰਦਾ। ਉਹ ਕਹਿੰਦਾ ਉਹਨੇ ਫੋਨ ਮਾਰਿਆ, ਕਹਿੰਦਾ ਕਿਰਾਇਆ ਕਾਹਤੋਂ ਨਹੀਂ ਦਿੰਦਾ ਤੂੰ? ਹੁਣ ਉਹ ਗੰਦੇ ਚੌਲੇ ਜੇ ਪਾ ਗਿਆ ਉਹਦੇ ਕੋਲ, ਨਾ ਤਾਂ ਉਹਨੂੰ ਕਹਿਣ ਜੋਗਾ ਮੈਂ ਪਿਆਜ਼ ਖਰੀਦ ਲਿਆ, ਨਾ ਕਹਿਣ ਜੋਗਾ ਆਇਆ ਨਹੀਂ। ਮਤਲਬ 420 ਕਰਦੇ ਆ, ਮਤਲਬ 420 ਕਰਦੇ ਆ। ਉਹ ਮੈਨੂੰ ਕਹਿੰਦਾ 420, 420 ਕਰੀ ਜਾਂਦਾ। ਮੈਂ ਕਿਹਾ ਪੂਰੇ ਗੱਟੇ ਲਾਏ ਆ, ਕੋਈ 420 ਨਹੀਂ, ਜਿੰਨੇ ਗੱਟੇ ਭਰੇ ਓਨੇ ਗੱਟੇ ਲਾਏ ਆ, ਲੇਬਰ ਕੋਲੇ ਖੜੀ ਆ, ਇੱਕ ਵੀ ਗੱਟਾ ਘੱਟ ਲਾਇਆ ਹੋਵੇ ਲੇਬਰ ਵਾਲੇ ਸਹੁੰ ਖਾ ਜਾਣ। ਮੁੱਕਦੀ ਗੱਲ ਯਾਰ, ਮੈਂ ਕਿਹਾ ਆਪਾਂ ਥਾਣੇ ਚੱਲ ਯਾਰ, ਤੇ ਗੱਲ ਤਾਂ ਸੁਣੋ, ਥਾਣੇ ਵਾਲੀ ਇਹ 'ਚ ਕਿਹੜੀ ਗੱਲ ਹੈ? ਮੈਂ ਲੇਬਰ ਵਾਲੇ ਨੂੰ ਮੈਂ ਕਿਹਾ ਤੁਸੀਂ ਕਿੰਨੇ ਗੱਟੇ ਲਾਏ ਆ? ਉਹ ਕਹਿੰਦਾ ਇੰਨੇ। ਮੈਂ ਕਿਹਾ ਟਰੱਕ ਹਿੱਲਿਆ? ਕਹਿੰਦਾ ਨਾ। ਮੈਂ ਕਿਹਾ ਇਹੀ ਸੀ? ਕਹਿੰਦਾ ਇਹੀ ਸੀ। ਤੇ ਕਹਿੰਦਾ ਮਿੰਨਤ ਵਾਲੀ ਗੱਲ ਹੈ, ਤੁਸੀਂ ਜਾਓ। ਆਏਂ ਤਾਂ ਉਹ ਕਿਰਾਇਆ ਤਾਂ ਦੇ। ਮੈਂ ਕਿਹਾ ਨਹੀਂ, ਅਸੀਂ ਤਾਂ ਟਰਾਂਸਪੋਰਟ ਵਾਲੇ ਦੇ ਗਲ 'ਚ ਹੱਥ ਪਾਵਾਂਗੇ। ਟਰਾਂਸਪੋਰਟ ਵਾਲਾ ਕਹਿੰਦਾ ਦੇਖੋ ਜੀ, ਨਹੀਂ ਮੈਂ ਦੂਜੀ ਭਰੀ ਖੜੀ ਉਹ ਰੋਕ ਲੂੰ, ਨਹੀਂ ਮੇਰੀ ਗੱਡੀ ਨੂੰ ਕਿਰਾਇਆ ਦਿਓ। ਕਿਰਾਇਆ ਵੀ ਲਿਆ, ਪਿਆਜ਼ਾਂ ਦੇ ਪੈਸੇ ਵੀ ਲਏ। ਮੈਂ ਕਿਹਾ ਸੇਠਾ ਜੇ ਕਿਤੇ ਫੇਰ ਲੋੜ ਹੋਈ ਦੱਸ ਦੀਂ ਪਿਆਜ਼ਾਂ ਦੀ। ਕਹਿੰਦਾ ਦਫਾ ਹੋ ਜਾਓ, ਪੱਤੇ ਵਾਹ ਜਾਓ।